ਦੇਖੈ ਸਾਧ, ਨੈਣ ਨ ਦੇਖੈ ਸਾਧ। ਨੈਣ ਨ ਦੇਖੈ ਸਾਧ, ਨੈਣ ਨ ਦੇਖੈ ਸਾਧ, ਸੇ ਨੈਣ ਬਿਹਾਲਿਆ। ਸੇ ਨੈਣ ਬਿਹਾਲਿਆ, ਨੈਣ ਨ ਦੇਖੈ ਸਾਧ। ਨੈਣ ਨ ਦੇਖੈ ਸਾਧ, ਨੈਣ ਨ ਦੇਖੈ ਸਾਧ, ਸੇ ਨੈਣ ਬਿਹਾਲਿਆ। ਸੇ ਨੈਣ ਬਿਹਾਲਿਆ, ਨੈਣ ਨ ਦੇਖੈ ਸਾਧ, ਨੈਣ ਨ ਦੇਖੈ ਸਾਧ। ਕਰਨ ਨ ਸੁਣਹੀ ਨਾਦ, ਕਰਨ ਨ ਸੁਣਹੀ ਨਾਦ, ਕਰਨ ਮੁੰਦ ਘਾਲਿਆ। ਕਰਨ ਮੁੰਦ ਘਾਲਿਆ, ਨੈਣ ਨ ਦੇਖੈ ਸਾਧ, ਨੈਣ ਨ ਦੇਖੈ।
ਸਾਧ, ਸੇ ਨੈਣ ਬਿਹਾਲਿਆ, ਸੇ ਨੈਣ ਬਿਹਾਲਿਆ, ਨੈਣ ਨ ਦੇਖੈ ਸਾਧ। ਰਸਨਾ ਜਪੈ ਨ ਨਾਮ, ਰਸਨਾ ਜਪੈ ਨ ਨਾਮ, ਤਿਲ ਤਿਲ ਕਰ ਕਟੀਐ, ਤਿਲ ਤਿਲ ਕਰ ਕਟੀਐ, ਹਰ ਹਾਂ ਜਬ ਬਿਸਰੈ ਗੋਬਿੰਦ ਰਾਏ। ਹਰ ਹਾਂ ਜਬ ਬਿਸਰੈ ਗੋਬਿੰਦ ਰਾਏ, ਦਿਨੋਂ ਦਿਨ ਕਟੀਐ, ਦਿਨੋਂ ਦਿਨ ਕਟੀਐ, ਨੈਣ ਨ ਦੇਖੈ ਸਾਧ, ਨੈਣ ਨ ਦੇਖੈ ਸਾਧ, ਸੇ ਨੈਣ ਬਿਹਾਲਿਆ, ਸੇ ਨੈਣ ਬਿਹਾਲਿਆ, ਨੈਣ ਨ ਦੇਖੈ ਸਾਧ, ਨੈਣ ਨ ਦੇਖੈ ਸਾਧ। ਰਸਨਾ ਜਪੈ ਨ ਨਾਮ, ਰਸਨਾ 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 ਜਪੈ ਨਾ ਨਾਮ ਨਾ ਨਾਮ ਨਾ ਨਾਮ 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 ਰਸਨਾ ਜਪੈ ਨਾ ਨਾਮ।
ਰਸਨਾ ਜਪੈ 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 ਨਾ ਨਾਮ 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 ਨਾ ਨਾ
ਰਸਨਾ
ਜਪੈ ਨਾਮ। ਰਸਨਾ ਜਪੈ ਨਾ ਨਾਮ ਰਸਨਾ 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 ਜਪੈ ਨਾਨਾ।
ਰਸਨਾ ਜਪੈ ਨਾ ਨਾਮ। ਹੁਣ ਹੈ ਮਹੱਲਾ ਪੰਜਵਾਂ, ਸਤਿਗੁਰ ਪੰਜਵੇਂ ਪਾਤਸ਼ਾਹ ਜੀ ਦਾ। ਪਾਤਸ਼ਾਹ ਜੀ ਦੀ ਜ਼ੁਬਾਨਦਾਨੀ ਚੋਂ, ਪਵਿੱਤਰ ਜ਼ੁਬਾਨਦਾਨੀ ਚੋਂ ਉਚਾਰਨ ਹੋਇਆ ਏ ਫੁਨ ਹੈ ਮਹੱਲਾ ਪੰਜਵਾਂ। ਨੈਣ ਨ ਦੇਖੈ ਸਾਧ ਸੇ ਨੈਣ ਬਿਹਾਲਿਆ, ਕਰਨ ਨ ਸੁਨਹੀ ਨਾਦ ਕਰਨ ਮੁੰਦ ਘਾਲਿਆ, ਰਸਨਾ ਜਪੈ ਨ ਨਾਮ ਤਿਲ ਤਿਲ ਕਰ ਕਟੀਐ, ਹਰ ਹਾਂ ਜਬ ਬਿਸਰੈ ਗੋਬਿੰਦ ਰਾਏ ਦਿਨੋ ਦਿਨ ਘਟੀਐ।
ਬੜੀ ਕਮਾਲ ਦੀ ਵਿਚਾਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਪੇਸ਼ ਕੀਤੀ ਹੈ। ਸਰੀਰ ਦੇ ਤਿੰਨ ਮੇਜਰ ਆਰਗਨਸ ਨੇ ਜਿਹੜੇ ਮਨੁੱਖ ਦੇ ਪੰਜ ਕਰਮ ਇੰਦਰੀਆਂ ਵਿੱਚੋਂ, ਗਿਆਨ ਇੰਦਰੀਆਂ ਵਿੱਚੋਂ ਤਿੰਨ ਪ੍ਰਮੁੱਖ ਜੋ ਇੰਦਰੇ ਹਨ, ਅੱਖਾਂ, ਕੰਨ ਤੇ ਜ਼ੁਬਾਨ। ਅੱਖਾਂ ਵੇਖਦੀਆਂ ਹਨ, ਕੰਨ ਸੁਣਦੇ ਹਨ ਤੇ ਜ਼ੁਬਾਨ ਬੋਲਦੀ ਹੈ। ਬੜਾ ਜ਼ਿਕਰ ਹੈ ਇਹਨਾਂ ਦਾ। ਬਾਣੀ 'ਚ ਪੜ੍ਹਦੇ ਹਾਂ, ਰਾਮ ਗੋਬਿੰਦ ਜਪੇਂਦਿਆਂ ਹੋਆ ਮੁਖ ਪਵਿੱਤਰ, ਹਰ ਜਸ ਸੁਣੀਐ ਜਿਸ ਤੇ ਸੋਈ ਭਾਈ ਮਿੱਤਰ। ਇੱਥੇ ਜ਼ੁਬਾਨ ਦਾ ਕੰਮ ਹੈ, ਜ਼ੁਬਾਨ ਦਾ ਕੰਮ ਹੈ। ਮੁਖ ਪਵਿੱਤਰ ਹੋ ਗਿਆ ਹੈ। ਰਸਨਾ ਨੇ ਪ੍ਰਭੂ ਦਾ ਨਾਮ ਜਪਿਆ, ਸ਼ਬਦ ਦਾ ਜਾਪ ਕੀਤਾ। ਪਹਿਲੇ ਤੇ ਰਸਨਾ ਦਾ ਹੀ ਕੰਮ ਹੈ। ਰਸਨਾ ਬੋਲੇਗੀ ਤੇ ਕੰਨ ਕੁਝ ਸੁਣਨਗੇ ਨਾ, ਤੇ ਜੇ ਰਸਨਾ ਹੀ ਨਹੀਂ ਬੋਲੀ ਕੰਨ ਕਿੱਥੋਂ ਸੁਣਨਗੇ? ਜਦੋਂ ਸ਼ੁਰੂਆਤੀ ਦੌਰ ਵਿੱਚ ਭਗਤ, ਜਗਿਆਸੂ, ਸਾਧਕ ਬਾਣੀ ਦਾ ਓਟ ਆਸਰਾ ਲੈ ਕੇ ਮਨ ਵਿੱਚ ਇੱਕ ਉਮੀਦ ਪੈਦਾ ਕਰਦਾ ਹੈ, ਮਨ ਵਿੱਚ ਇੱਕ ਚਾਅ ਪੈਦਾ ਕਰਦਾ ਹੈ ਵੀ ਮੈਂ ਵੀ ਸ਼ਬਦ ਦਾ ਅਭਿਆਸ ਕਰਾਂ, ਮੈਂ ਵੀ ਉਸ ਪਰਮਾਤਮਾ ਦੇ ਨਾਲ ਜੁੜ ਜਾਵਾਂ, ਇੱਕ ਹੋ ਜਾਵਾਂ। ਫਿਰ ਉਹ ਆਸਰਾ ਲੈਂਦਾ ਹੈ ਸ਼ਬਦ ਦਾ, ਸ਼ਬਦ ਦਾ ਜਾਪ ਸ਼ੁਰੂ ਕਰਦਾ ਹੈ। ਜ਼ੁਬਾਨ ਤੋਂ ਜਪਦਾ ਹੈ ਤੇ ਕੰਨ ਸੁਣਦੇ ਹਨ। ਇੱਕ ਕਿਰਿਆ ਹੈ, ਕਮਾਲ ਦੀ ਬਾਤ ਹੈ। ਇਹ ਸਭ ਨੂੰ ਪਤਾ ਹੈ ਜ਼ੁਬਾਨ ਬੋਲੇਗੀ ਤੇ ਕੰਨ ਸੁਣਨਗੇ, ਪਰ ਇਸ ਦੀ ਉਲਟੀ ਚਾਲ ਕੀ ਹੈ? ਕੰਨ ਵਿੱਚ ਕੀ ਬਾਹਰੋਂ ਬਾਹਰੋਂ ਸੁਣਨਾ ਨਹੀਂ, ਅੰਦਰ ਜਾਣਾ। ਕੋਈ ਬੰਦਾ ਗੱਲ ਸੁਣੇ ਤੇ ਤੁਹਾਡੀ ਮੰਨੇ ਹੀ ਨਾ, ਅਸੀਂ ਕਹਿੰਦੇ ਤੂੰ ਸੁਣੀ ਨਹੀਂ, ਮੈਂ ਸੁਣੀ ਸੀ, ਫੇਰ ਇਧਰੋਂ ਸੁਣ ਕੇ ਇਧਰੋਂ ਕੱਢ ਦਿੱਤੀ, ਭਾਵ ਹਿਰਦੇ ਤੱਕ ਨਹੀਂ ਗਈ। ਧਿਆਨ ਦੇਣਾ, ਗੱਲ ਉਹੀ ਮੰਨੀ ਜਾਏਗੀ ਜਿਹੜੀ ਹਿਰਦੇ ਤੱਕ ਜਾਏਗੀ। ਜਿਹੜੀ ਹਿਰਦੇ ਤੱਕ ਨਹੀਂ ਗਈ ਉਹ ਅਸੀਂ ਕਹਿ ਦਿੰਦੇ ਹਾਂ ਮੈਂ ਇਧਰੋਂ ਸੁਣ ਕੇ ਨਾ ਇਧਰੋਂ ਕੱਢ ਦਿੱਤੀ। ਜਿੱਥੋਂ ਜ਼ੁਬਾਨ ਉਚਾਰਨ ਕਰਦੀ ਹੈ, ਇਹ ਅਜੇ ਅੱਧੀ ਅਵਸਥਾ ਹੈ, ਅੱਧਾ ਖੇਡ ਹੈ। ਇਹਦੀ ਪੂਰੀ ਖੇਲ ਦੀ ਆਪਾਂ ਅਗਰ ਬਣਤਰ ਵੇਖੀਏ ਤੇ ਮਹਾਂਪੁਰਸ਼ ਸਮਝਾਉਂਦੇ, ਇਨਸਾਨ ਸਵਾਸ ਲੈਂਦਾ ਹੈ। ਪਵਨ ਦਾ ਬਹੁਤ ਵੱਡਾ ਰੋਲ ਹੈ ਸਾਡੇ ਜੀਵਨ ਵਿੱਚ। ਇਸ ਕਰਕੇ ਪਵਨ ਨੂੰ ਗੁਰੂ ਦਾ ਦਰਜਾ ਦਿੱਤਾ ਹੈ। ਪਵਨ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੋਏ ਦਾਈ ਦਾਇਆ। ਇੱਕ ਦਾਈ ਹੈ, ਇੱਕ ਦਾਇਆ ਹੈ, ਦੋਨੋਂ ਖਿਡਾ ਰਹੇ ਹਨ। ਜਿਵੇਂ ਦਾਈ ਬੱਚਾ ਜੰਮਦੀ ਹੈ ਤੇ ਦਾਇਆ ਉਸ ਨੂੰ ਖਿਡਾਉਂਦਾ ਹੈ, ਤੋ ਦਿਨ ਤੇ ਰਾਤ ਖਿਡਾ ਰਹੇ ਹਨ। ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗ, ਸਾਰਾ ਜੱਗ ਖੇਡਦਾ ਪਿਆ ਹੈ। ਪੌਣ ਦੀ ਬੜੀ ਗੱਲ ਹੈ, ਪੌਣ ਹੀ ਨਾ ਹੋਵੇ ਤੇ ਸਵਾਸ ਕਿੱਥੋਂ ਲਵਾਂਗੇ? ਤੇ ਸਵਾਸ ਹੀ ਨਾ ਲਿਆ ਤੇ ਜੀਵਨ ਖਤਮ, ਜੀਵਨ ਹੀ ਖਤਮ। ਅਸੀਂ ਸੋਚਦੇ ਹਾਂ ਵੀ ਕੋਈ ਬਹੁਤ ਵੱਡੀ ਬਿਮਾਰੀ ਲੱਗੇਗੀ ਤਾਂ ਮਨੁੱਖ ਦੀ ਮੌਤ ਹੋਏਗੀ, ਕੋਈ ਬਹੁਤ ਵੱਡਾ ਐਕਸੀਡੈਂਟ ਹੋਏਗਾ ਤਾਂ ਮਨੁੱਖ ਦੀ ਮੌਤ ਹੋਏਗੀ। ਨਹੀਂ, ਇੰਨਾ ਕੁਝ ਤੇ ਹੋਣ ਦੀ ਜ਼ਰੂਰਤ ਹੀ ਨਹੀਂ। ਬੜੀ ਸੂਖਸ਼ਮ ਖੇਡ ਹੈ। ਅਸੀਂ ਸਵਾਸ ਲੈ ਰਹੇ ਹਾਂ ਲਗਾਤਾਰ, ਧਿਆਨ ਕੇਂਦਰਿਤ ਕਰੀਏ ਸਵਾਸਾਂ ਤੇ। ਹੁਣ ਅਸੀਂ ਇੱਕ ਸਾਹ ਲਿਆ ਹੈ ਜਿਹਨੇ ਸਾਨੂੰ ਅੰਦਰ ਜਾ ਕੇ ਸਰੀਰ ਨੂੰ ਆਕਸੀਜਨ ਦਿੱਤੀ ਹੈ ਤੇ ਜ਼ੁਬਾਨ ਬੋਲਦੀ ਹੈ ਅਗਰ ਸਵਾਸ ਅੰਦਰ ਗਿਆ ਹੈ। ਅਗਰ ਸਵਾਸ ਹੀ ਨਹੀਂ ਅੰਦਰ ਗਿਆ, ਸਰੀਰ ਕੰਮ ਹੀ ਨਹੀਂ ਕਰ ਸਕਦਾ। ਸਵਾਸ ਅੰਦਰ ਗਿਆ ਹੈ, ਆਕਸੀਜਨ ਸਰੀਰ ਨੂੰ ਪ੍ਰਦਾਨ ਕਰਕੇ ਬਾਕੀ ਰਹਿੰਦਾ ਸਾਹ ਬਾਹਰ ਆਏਗਾ ਹੀ ਆਏਗਾ। ਬਰੀਥ ਇਨ, ਬਰੀਥ ਆਊਟ। ਹੁਣ ਜਦੋਂ ਬਰੀਥ ਆਊਟ ਕੀਤਾ ਹੈ, ਸਾਹ ਬਾਹਰ ਕੱਢਿਆ ਹੈ, ਨਵਾਂ ਸਾਹ ਅੰਦਰ ਆਉਣ ਨੂੰ ਤਿਆਰ ਹੈ, ਇੱਕ ਲੜੀ ਪਰੋਈ ਹੋਈ ਹੈ। ਅੰਦਰ ਦਾ ਸਵਾਸ ਬਾਹਰ ਆ ਜਾਵੇ, ਨਵਾਂ ਸਵਾਸ ਅੰਦਰ ਨਾ ਜਾਵੇ, ਮੌਤ, ਗੱਲ ਖਤਮ ਹੋ ਗਈ। ਕੋਈ ਵੱਡੀ ਘਟਨਾ ਵਾਪਰਨ ਦੀ, ਹਾਦਸਾ ਵਾਪਰਨ ਦੀ ਜ਼ਰੂਰਤ ਨਹੀਂ। ਬਸ ਇੱਕ ਸਵਾਸ ਅੰਦਰੋਂ ਨਿਕਲਿਆ ਹੈ, ਅਗਲਾ ਸਾਹ ਨਹੀਂ ਆਇਆ, ਖੇਡ ਖਤਮ। ਇਸੇ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਦੋਂ ਮਰਦਾਨੇ ਨੂੰ ਪੁੱਛਿਆ, ਮਰਦਾਨਾ ਮੌਤ ਨੂੰ ਕਿੰਨਾ ਕੁ ਦੂਰ ਸਮਝਦੇ ਹੋ? ਮਰਦਾਨਾ ਜੀ ਕਹਿੰਦੇ, ਪਾਤਸ਼ਾਹ ਜੀਓ, ਮਰਦਾ ਮਰਦਾ ਚਾਲੀ ਪੰਜਾਹ ਕਦਮ ਤੇ ਮੈਂ ਚੱਲ ਹੀ ਜਾਵਾਂਗਾ। ਠੀਕ ਹੈ। ਬਾਲਾ ਜੀ, ਤੁਸੀਂ ਕਿਤਨੀ ਦੂਰ ਸਮਝਦੇ ਹੋ? ਪਾਤਸ਼ਾਹ ਜੀ, ਦਸ ਪੰਦਰਾਂ ਕਦਮ ਤੇ ਮੈਂ ਵੀ ਚੱਲ ਜਾਵਾਂਗਾ। ਗੁਰੂ ਸਾਹਿਬ ਕਹਿੰਦੇ ਠੀਕ ਹੈ। ਤੇ ਫਿਰ ਦੋਨਾਂ ਨੇ ਰਲ, ਰਲ ਕੇ ਪਾਤਸ਼ਾਹ ਨੂੰ ਪੁੱਛਿਆ, ਪਾਤਸ਼ਾਹ ਤੁਸੀਂ ਸਾਨੂੰ ਤੇ ਪੁੱਛ ਲਿਆ ਹੈ, ਸਾਡੀ ਤੇ ਥੋੜੀ ਮੱਤ ਹੈ, ਅਲਪ ਮੱਤ ਹੈ, ਅਸੀਂ ਤੇ ਆਪਣੀ ਮੱਤ ਮੁਤਾਬਿਕ ਦੱਸ ਦਿੱਤਾ ਵੀ ਮੌਤ ਨੂੰ ਕਿੰਨੀ ਕੁ ਦੂਰ ਸਮਝਦੇ ਹਾਂ, ਪਰ ਤੁਸੀਂ ਵੀ ਦੱਸੋ, ਤੁਸੀਂ ਮੌਤ ਨੂੰ ਕਿੰਨੀ ਦੂਰ ਸਮਝਦੇ ਹੋ? ਕਹਿੰਦੇ ਮਰਦਾਨੇ ਨੂੰ ਚਾਲੀ ਪੰਜਾਹ ਕਦਮ ਚੱਲਣ ਦਾ ਆਸਰਾ ਹੋਏਗਾ ਤੇ ਬਾਲੇ ਨੂੰ ਵੀ ਦਸ ਪੰਦਰਾਂ ਕਦਮ ਚੱਲਣ ਦਾ ਹੋਏਗਾ। ਮੈਨੂੰ ਤੇ ਇੱਕ ਦਮ ਦਾ ਆਸਰਾ ਹੈ ਬਸ। ਹਮ ਆਦਮੀ ਹਾਂ ਇੱਕ ਦਮੀ ਮੋਹਲਤ ਮੋਹਤ ਨਾ ਜਾਣਾ। ਬਸ ਇੱਕ ਸਵਾਸ ਦਾ, ਉਹ ਵੀ ਕਿਹੜਾ ਸਵਾਸ ਜਿਹੜਾ ਅਜੇ ਆਣਾ ਹੈ? ਨਹੀਂ, ਜਿਹੜਾ ਅੰਦਰ ਚਲਾ ਗਿਆ ਬਸ ਉਹ ਹਾਂ ਮੇਰੇ ਕੋਲ ਹੈ, ਬਸ ਉਹਦਾ ਆਸਰਾ ਹੈ। ਪਤਾ ਨਹੀਂ ਅਗਲਾ ਸਵਾਸ ਆਏਗਾ ਕਿ ਨਹੀਂ ਆਏਗਾ। ਮੌਤ ਨੂੰ ਗੁਰੂ ਸਾਹਿਬ ਇਤਨੀ ਨੇੜੇ ਸਮਝਦੇ, ਸ਼ਬਦ ਉਚਾਰਨ ਕਰ ਦਿੱਤਾ, ਹਮ ਆਦਮੀ ਹਾਂ ਇੱਕਦਮ, ਇੱਕਦਮ ਦੀ ਖੇਡ ਹੈ ਸਾਰੀ। ਤੇ ਸ਼ਾਇਰ ਕਹਿੰਦਾ ਹੈ, हर आता जाता सांस कहता है बार बार, मैं जा रहा हूं मुझसे जाने की बात कर। हर आता जाता सांस कहता है बार बार, मैं जा रहा हूं मुझसे जाने की बात कर। ਇਹ ਸਵਾਸਾਂ ਦੀ ਖੇਡ ਹੈ। ਹੁਣ ਇਨਸਾਨ ਸਵਾਸ ਲੈਂਦਾ ਹੈ, ਸਾਹ ਅੰਦਰ ਗਿਆ, ਕੀ ਕਿਰਿਆ ਹੈ? ਇਹ ਸਾਧਕ ਸਮਝਦੇ ਹਨ, ਜਦੋਂ ਸਵਾਸ ਅੰਦਰ ਜਾਂਦਾ ਹੈ ਧੁੰਨੀ ਤੇ ਜਾ ਕੇ ਟਕਰਾਉਂਦਾ ਹੈ, ਨਾਭੀ ਤੇ, ਉੱਥੇ ਧਵਨੀ ਪ੍ਰਗਟ ਹੁੰਦੀ, ਧਵਨੀ ਆਵਾਜ਼ ਪ੍ਰਗਟ ਹੁੰਦੀ ਹੈ। ਅਜੇ ਉਸ ਨੂੰ ਬੋਲ ਨਹੀਂ ਮਿਲੇ। ਮੈਂ ਸਾਹ ਲਿਆ, ਹੁਣ ਮੈਂ ਕੁਝ ਬੋਲ ਸਕਦਾ। ਮੈਂ ਬੋਲਦਾ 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 ਸਾਹ ਮੇਰਾ ਖਤਮ ਹੋ ਗਿਆ, ਅਗਲਾ ਸਾਹ ਨਹੀਂ ਆਇਆ, ਮੈਂ ਬੋਲ ਵੀ ਨਹੀਂ ਸਕਦਾ। ਇਹ ਸਾਰਾ ਸਵਾਸਾਂ ਦਾ ਖੇਡ ਹੈ। ਸਵਾਸ ਅੰਦਰ ਧੁੰਨੀ ਤੇ ਚੋਟ ਕੀਤੀ, ਆਹਟ ਕੀਤੀ, ਇੱਕ ਆਵਾਜ਼ ਪ੍ਰਗਟ ਹੋਈ, ਧੁਨੀ ਪ੍ਰਗਟ ਹੋਈ। ਇਸ ਅਵਸਥਾ ਨੂੰ ਕਹਿੰਦੇ ਹਨ ਪਰਾ। ਹਿਰਦੇ ਤੱਕ ਪਹੁੰਚ ਗਈ। ਇਨਸਾਨ ਨੇ ਸੋਚ ਲਿਆ ਵੀ ਮੈਂ ਇਹ ਕੁਝ ਬੋਲਣਾ ਹੈ, ਇਹਨੂੰ ਮੈਂ ਇਹ ਕੁਝ ਕਹਿਣਾ ਹੈ। ਪਸੰਤੀ ਗਲੇ ਤੇ ਆ ਕੇ ਬੋਲ, ਬਿਲਕੁਲ ਸੈਂਟੈਂਸ ਤਿਆਰ ਹੋ ਗਿਆ। ਮਧਮਾ ਜ਼ੁਬਾਨ ਨੇ ਬੋਲ ਦਿੱਤਾ, ਬੈਖਰੀ। ਚਾਰ ਸਟੇਜਸ, ਪਰਾ, ਪਸੰਤੀ, ਮਧਮਾ, ਬੈਖਰੀ। ਤੇ ਅਸੀਂ ਕਿਸੇ ਦਾ ਦਿਲ ਦੁਖਾ ਦਿੰਦੇ ਹਾਂ ਬੋਲ ਕੇ, ਕੁਝ ਬੋਲ ਦਿੰਦੇ ਹਾਂ, ਕੁਬੋਲ, ਅਗਲੇ ਦਾ ਦਿਲ ਦੁਖ ਜਾਂਦਾ ਹੈ। ਉਹ ਕਹਿੰਦਾ ਤੂੰ ਮੈਨੂੰ ਕਿਉਂ ਕਿਹਾ? ਅਸੀਂ ਪਤਾ ਕੀ ਕਹਿੰਦੇ ਹਾਂ? ਮੈਂ ਤੇ ਐਵੇਂ ਕਿਹਾ ਸੀ। ਹਰ ਬੰਦਾ ਕਹਿੰਦਾ ਹੈ ਮੈਂ ਤੇ ਐਵੇਂ ਕਿਹਾ ਸੀ, I didn't mean this, ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਮੈਂ ਤੇ ਐਵੇਂ ਕਿਹਾ। ਐਵੇਂ ਨਹੀਂ ਕਿਹਾ, ਸੋਚ ਕੇ ਕਿਹਾ ਹੈ। ਆਸਾ ਜੀ ਦੀ ਵਾਰ ਵਿੱਚ ਪਾਤਸ਼ਾਹ ਕਹਿੰਦੇ ਜੋ ਜੀ ਹੋਏ ਸੋ ਉਗਵੈ। ਜੋ ਅੰਦਰ ਹੈ ਹੀ ਨਹੀਂ ਬਾਹਰ ਕਿਵੇਂ ਆਏਗਾ? ਅੰਦਰ ਹੈ ਤਾਂ ਜ਼ਬਾਨ ਚੋਂ ਬਾਹਰ ਨਿਕਲਿਆ, ਐਵੇਂ ਨਹੀਂ ਆ ਗਿਆ।
ਕਿਉਂਕਿ ਜਿਸ ਦਾ ਚੇਤਾ ਹੀ ਨਹੀਂ, ਉਹ ਸਾਨੂੰ ਪਤਾ ਹੀ ਨਹੀਂ, ਅਸੀਂ ਕਿਵੇਂ ਬੋਲ ਲਵਾਂਗੇ? ਬੋਲਾਂਗੇ ਤੇ ਉਹ ਨਾ ਜਿਹਨੂੰ ਸਾਨੂੰ ਪਤਾ ਹੈ, ਜੋ ਚੇਤਾ ਹੈ। ਸਭ ਸੋਚ ਸਮਝ ਕੇ ਅਸੀਂ ਕਹਿੰਦੇ ਹਾਂ, ਪਰ ਅਸੀਂ ਬਾਅਦ ਵਿੱਚ ਐਸਕੇਪ ਰੂਟ ਰੱਖਿਆ ਹੈ, ਨਹੀਂ ਮੈਂ ਤੇ ਐਵੇਂ ਕਿਹਾ ਸੀ। ਐਵੇਂ ਨਹੀਂ ਕਿਹਾ, ਸਭ ਸੋਚ ਸਮਝ ਕੇ ਕਿਹਾ ਹੈ। ਪਾਤਸ਼ਾਹ ਕਹਿੰਦੇ ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਓ, ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਆਂ। ਕਹਿੰਦੇ ਨਿਆਂ ਦੇਖੋ ਕਿਹੋ ਜਿਹਾ ਹੈ, ਇਹ ਜਸਟਿਸ ਭਾਲਦਾ ਹੈ, ਬੀਜਦਾ ਤੇ ਜ਼ਹਿਰ ਹੈ ਤੇ ਲੱਭਦਾ ਮੈਨੂੰ ਅੰਮ੍ਰਿਤ ਮਿਲੇ। ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹ ਨਿਆਂ। ਆ ਨਿਆਂ ਵੇਖੋ ਇਹਦਾ ਇਨਸਾਨ ਦਾ, ਦੂਸਰੇ ਦਾ ਨੁਕਸਾਨ ਕਰਦਾ ਹੈ ਪਰ ਆ ਕੇ ਗੁਰਦੁਆਰੇ ਅਰਦਾਸ ਕਰਦਾ ਮੇਰਾ ਭਲਾ ਹੋਵੇ, ਦੂਜੇ ਦਾ ਨੁਕਸਾਨ ਹੋਵੇ ਮੇਰਾ ਭਲਾ ਹੋਵੇ। ਨਹੀਂ, ਬੀਜੈ ਬਿਖ ਮੰਗੈ ਅੰਮ੍ਰਿਤ। ਤੋ ਪਰਾ ਪਸੰਤੀ ਮਧਮਾ ਬੈਖਰੀ, ਸਵਾਸ ਅੰਦਰ ਗਏ, ਅੰਦਰੋਂ ਬੋਲ ਬਾਹਰ ਆਇਆ, ਜ਼ੁਬਾਨ ਨੇ ਬੋਲ ਦਿੱਤਾ, ਤੋ ਕੰਨਾਂ ਨੇ ਉਹੀ ਸੁਣਿਆ, ਉਹ ਫਿਰ ਹਿਰਦੇ ਤੱਕ ਜਾਏਗਾ। ਆਹ ਖੇਡ ਹੈ ਸਾਰੀ। ਗੁਰੂ ਕੋਈ ਗੱਲ ਕਵੇ, ਸ਼ਿਸ਼ਯ ਮੰਨ ਲਵੇ, ਸਮਝ ਲਓ ਉਹਦੇ ਹਿਰਦੇ ਤੱਕ ਗੱਲ ਗਈ ਹੈ। ਕੌਣ ਮੰਨਦਾ ਹੈ? ਦੁਨੀਆ ਕੋਈ ਨਹੀਂ ਮੰਨਦੀ। ਚਾਰ ਪੌੜੀਆਂ ਸੁਣਨ ਦੀਆਂ ਹਨ, ਉਹਦੇ ਨਾਲ ਚਾਰ ਮੰਨਣ ਦੀਆਂ ਵੀ ਹਨ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਈਸਰ ਬ੍ਰਹਮਾ ਇੰਦ, ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਸਰਾ ਗੁਨਾ ਕੇ ਗਾਹ। ਪੰਜ ਮਨ, ਚਾਰ ਮੰਨਣ ਦੀਆਂ। ਮੰਨੈ ਕੀ ਗਤ ਕਹੀ ਨ ਜਾਏ, ਮੰਨੈ ਸੁਰਤ ਹੋਵੇ ਮਨ ਬੁੱਧ, ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਾਵੈ ਮੋਖ ਦਵਾਰ। ਜਿਹੜੀ ਗੱਲ ਸੁਣ ਕੇ ਮੰਨੀ ਨਹੀਂ ਗਈ ਉਹ ਵਿਅਰਥ ਗਈ, ਉਹਦੇ ਕਹਿਣ ਦਾ ਵੀ ਕੋਈ ਫਾਇਦਾ ਨਹੀਂ। ਤੁਸੀਂ ਕਹੋਗੇ ਕਿਵੇਂ? ਤੁਸੀਂ ਬੱਚੇ ਨੂੰ ਕੋਈ ਗੱਲ ਸਮਝਾਓ, ਬੱਚਾ ਕਹਿੰਦਾ ਠੀਕ ਹੈ, ਪਰ ਕੰਮ ਨਾ ਕਰੇ। ਤੁਸੀਂ ਫੇਰ ਦੁਬਾਰਾ ਬੋਲੋਗੇ, ਫਿਰ ਸੁਣੇਗਾ ਠੀਕ ਹੈ, ਕੰਮ ਨਾ ਕਰੇ। ਤੁਸੀਂ ਤੀਸਰੀ ਵਾਰ ਕਹੋ ਤੈਨੂੰ ਸੁਣਿਆ ਨਹੀਂ, ਉਹ ਕਹਿੰਦਾ ਮੈਂ ਸੁਣਿਆ ਸੀ। ਤੇ ਫਿਰ ਅਗਲਾ ਸਵਾਲ ਹੋਏਗਾ ਕੀਤਾ ਕਿਉਂ ਨਹੀਂ? ਤੇ ਜੇ ਕਰਨਾ ਹੀ ਨਹੀਂ ਸੀ ਤੇ ਸੁਣਿਆ ਤੇ ਬੇਕਾਰ ਗਿਆ, ਸੁਣਿਆ ਬੇਕਾਰ ਗਿਆ। ਪਾਤਸ਼ਾਹ ਕਹਿੰਦੇ ਕਰਨ ਨਾ ਸੁਨਹੀ ਨਾਦ, ਇਹ ਨਾਦ ਜੋ ਉਤਪੰਨ ਹੋਇਆ ਸੀ ਇਹ ਕੰਨਾਂ ਨੇ ਸੁਣਨਾ ਸੀ, ਇਹ ਸੁਣ ਕੇ ਅੰਦਰ ਲੈ ਕੇ ਜਾਣਾ ਸੀ, ਅੰਤঃਕਰਨ ਤੱਕ ਲੈ ਕੇ ਜਾਣਾ ਸੀ। ਫਿਰ ਅਭਿਆਸ ਕਰਦੇ ਕਰਦੇ, ਇਹ ਅਜੇ ਤੇ ਬਾਹਰ ਦੀ ਖੇਡ ਹੈ, ਰਸਨਾ ਜਪ ਰਹੀ ਹੈ, ਰਸਨਾ ਜਪਤੀ ਤੂੰ ਹੀ ਤੂੰ ਹੀ, ਤੇ ਕੰਨ ਸੁਣ ਰਿਹਾ ਹੈ, ਪਰ ਅਭਿਆਸ ਕਰਦੇ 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 ਫਿਰ ਰਸਨਾ ਚੁੱਪ ਹੋ ਜਾਂਦੀ ਹੈ, ਫਿਰ ਸੁਰਤ ਬੋਲਦੀ ਹੈ, ਸੁਰਤ ਸੁਣਦੀ ਹੈ, ਸੁਰਤ ਨਾਲ ਜਾਪ ਹੁੰਦਾ ਹੈ, ਜਿਹਨੂੰ ਕਹਿੰਦੇ ਹਨ ਜਪਦੇ ਜਪਦੇ ਜਾਪ ਇਤਨਾ ਕੀਤਾ ਉਹ ਅਜਪਾ ਜਾਪ ਹੋ ਗਿਆ ਹੈ, ਅਜਪ ਹੋ ਗਿਆ ਹੈ। ਹੁਣ ਜਪਣ ਦੀ ਜ਼ਰੂਰਤ ਨਹੀਂ, ਆਪਣੇ ਆਪ ਚੱਲ ਰਿਹਾ ਹੈ।
ਪਹਿਲੇ ਤੇ ਕੁਝ ਸਰਟਨ ਪੋਸਚਰ ਬਣਾਉਣੇ ਪੈਣਗੇ, ਬਾਡੀ ਨੂੰ ਸਿੱਧਾ ਕਰੋ, ਸ਼ਵਾਸ ਐਵੇਂ ਚੜਾਓ, ਵਾਹਿਗੁਰੂ ਕਹੋ, ਮੰਤਰ ਜਪੋ, ਇਹ ਕਿਰਿਆ ਲਾਜ਼ਮ ਹੈ। ਪਰ ਅਭਿਆਸ ਕਰਦੇ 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 ਫਿਰ ਸੁਰਤ ਦਾ ਕੰਮ ਹੈ, ਫਿਰ ਸਰੀਰ ਦਾ ਕੰਮ ਨਹੀਂ, ਫਿਰ ਸੁਰਤ ਆਪਣੇ ਆਪ ਚੱਲਦੀ ਹੈ, ਜਿਹਨੂੰ ਕਹਿੰਦੇ ਨੇ ਅਜਪਾ ਜਾਪ। ਸੁੱਤਿਆਂ ਵੀ ਜਾਪ ਹੋ ਰਿਹਾ ਹੈ। ਤੁਸੀਂ ਕਹੋਗੇ ਕਿਵੇਂ? ਪੰਜਵੇਂ ਪਾਤਸ਼ਾਹ ਦਾ ਸ਼ਬਦ ਹੈ, ਸੌਂਦੇ ਵਾਹੋ ਵਾਹੋ ਉਚਰੈ, ਉੱਠਦੇ ਵੀ ਵਾਹੋ ਕਰੇਨ, ਨਾਨਕ ਤੇ ਮੁਖ ਉਜਲੇ ਜੇ ਨਿਤ ਉੱਠ ਸਮਾਲੇਨ। ਅਸੀਂ ਕਹਿੰਦੇ ਹਾਂ ਸਾਡੇ ਤੋਂ ਜਾਗਰਤ ਅਵਸਥਾ ਵਿੱਚ ਵੀ ਨਹੀਂ ਨਾਮ ਨਹੀਂ ਜਪਿਆ ਜਾਂਦਾ, ਤੇ ਮਹਾਂਪੁਰਸ਼ ਸੁੱਤਿਆਂ ਸੁੱਤਿਆਂ ਵੀ ਜਪ ਲੈਂਦੇ ਹਨ। ਹਾਂ, ਸੁਰਤ ਨਾਲ ਜਪਦੇ ਹਨ। ਸਰੀਰ ਸੋ ਜਾਂਦਾ ਹੈ ਪਰ ਸੁਰਤ ਨਹੀਂ ਸੌਂਦੀ, ਸਬਕੌਂਸ਼ੀਅਸ ਮਾਈਂਡ ਨਹੀਂ ਸੌਂਦਾ ਕਦੀ, ਉਹ ਸੁਰਤ ਨਾਲ ਕਰਦੇ ਹਨ। ਪਹਿਲੇ ਸਵਾਸਾਂ ਨਾਲ ਕਰਨਾ ਹੈ, ਕਿਉਂਕਿ ਸਵਾਸ ਲੈ ਰਹੇ ਹਾਂ ਸਾਨੂੰ ਪਤਾ ਹੈ, ਪਰ ਜਦੋਂ ਸਾਨੂੰ ਨੀਂਦ ਆ ਜਾਂਦੀ ਹੈ ਸਾਨੂੰ ਤੇ ਆਪਣੇ ਆਪ ਦਾ ਨਹੀਂ ਪਤਾ ਹੁੰਦਾ, ਉਦੋਂ ਫਿਰ ਕਦੋਂ ਮੰਤਰ ਜਪਾਂਗੇ? ਇਹ ਸੁਰਤ ਦਾ ਵਿਸ਼ਾ ਹੈ, ਸੁਰਤ ਤੇ ਸ਼ਬਦ। ਮਹਾਂਪੁਰਸ਼ ਬਾਪੂ ਭਗਵਾਨ ਸਿੰਘ ਸਾਹਿਬ ਜੀ ਨੇ ਬਾਪੂ ਹੇਮ ਸਿੰਘ ਜੀ ਨੂੰ ਪੁੱਛਿਆ, ਜਦੋਂ ਪਹਿਲੀ ਵਾਰਤਾਲਾਪ ਹੋਈ, ਪਹਿਲਾ ਮੇਲ ਹੋਇਆ, ਭਾਈ ਹੇਮ ਸਿੰਘ ਜੀ ਤੁਸੀਂ ਪਰਮਾਤਮਾ ਦਾ ਮਿਲਾਪ ਕੀ ਸਮਝਦੇ ਹੋ, ਕਿਵੇਂ ਹੁੰਦਾ ਹੈ? ਤਾਂ ਬਾਪੂ ਹੇਮ ਸਿੰਘ ਜੀ ਕਹਿੰਦੇ, ਬਾਪੂ ਜੀ ਸ਼ਬਦ ਅਤੇ ਸੁਰਤ ਦਾ ਸੁਮੇਲ ਹੀ ਪਰਮਾਤਮਾ ਨਾਲ ਮੇਲ ਹੈ। ਬਾਬਾ ਜੀ ਕਹਿੰਦੇ, ਹੇਮ ਸਿੰਘ ਜੀ ਤੁਹਾਡੀ ਕਈ ਜਨਮਾਂ ਦੀ ਭਗਤੀ ਹੈ, ਤੁਸੀਂ ਸ਼ਬਦ ਦਾ ਪ੍ਰਚਾਰ ਕਰੋ, ਤੁਹਾਡੇ ਤੋਂ ਇਲਾਕੇ ਦੇ ਇਲਾਕੇ ਤਰਨਗੇ। ਤੇ ਬਾਪੂ ਹੇਮ ਸਿੰਘ ਸਾਹਿਬ ਜੀ ਹਰਿਆਣਾ, ਕੈਥਲ, ਪਾਣੀਪਤ ਹੁੰਦੇ ਹੋਏ ਯੂਪੀ, ਉੱਤਰਾਖੰਡ ਵਿੱਚ ਗਏ, ਬਹੁਤ ਸੰਗਤਾਂ ਨੂੰ ਤਾਰਿਆ, ਨਾਮ ਦੇ ਨਾਲ ਜੋੜਿਆ। ਰਸਨਾ ਜਪੈ ਨਾ ਨਾਮ, ਗੁਰੂ ਅਰਜਨ ਦੇਵ ਜੀ ਕਹਿੰਦੇ ਇਹ ਰਸਨਾ ਅਗਰ ਪ੍ਰਭੂ ਤੇਰਾ ਨਾਮ ਨਹੀਂ ਜਪਦੀ ਨਾ, ਤਿਲ ਤਿਲ ਕਰ ਕੱਟੀਐ, ਇਹਨੂੰ ਕੱਟ ਕੇ ਸੁੱਟ ਦੇਣਾ ਚਾਹੀਦਾ ਹੈ, ਇਹਦਾ ਕੋਈ ਕੰਮ ਨਹੀਂ, ਕਿਉਂਕਿ ਤੇਰੇ ਨਾਮ ਜਪਣ ਤੋਂ ਬਿਨਾਂ ਇਹ ਕੀ ਕਰਦੀ ਹੈ? ਇਹ ਪਰਾਏ ਸਵਾਦ ਲੈਂਦੀ ਹੈ ਤੇ ਨਿੰਦਾ ਬਹੁਤ ਕਰਦੀ ਹੈ, ਬੋਲਦੀ ਬਹੁਤ ਹੈ। ਪਾਤਸ਼ਾਹ ਕਹਿੰਦੇ ਜੇ ਕੰਨ ਨਹੀਂ ਸੁਣਦੇ ਤੇ ਉਹ ਵੀ ਕਿਸੇ ਕੰਮ ਦੇ ਨਹੀਂ, ਅੱਖਾਂ ਜੇ ਪ੍ਰਭੂ ਦੇ ਦਰਸ਼ਨ ਨਹੀਂ ਕਰਦੀਆਂ ਇਹ ਵੀ ਕਿਸੇ ਕੰਮ ਦੀਆਂ ਨਹੀਂ। ਗੁਰੂ ਅਰਜਨ ਦੇਵ ਜੀ ਮਹਾਰਾਜ ਫੁਨਹਿ ਮਹੱਲਾ ਪੰਜਵਾਂ, ਨੈਣ ਨ ਦੇਖੈ ਸਾਧ ਸੇ ਨੈਣ ਬਿਹਾਲਿਆ, ਕਰਨ ਨ ਸੁਨਹੀ ਨਾਦ ਕਰਨ ਮੁੰਦ ਘਾਲਿਆ, ਰਸਨਾ ਜਪੈ ਨ ਨਾਮ ਤਿਲ ਤਿਲ ਕਰ ਕਟੀਐ, ਹਰ ਹਾਂ ਜਬ ਬਿਸਰੈ ਗੋਬਿੰਦ ਰਾਏ ਦਿਨੋ ਦਿਨ ਕਟੀਐ। ਆਹ ਮਨੁੱਖ ਦੀ ਹਾਲਤ ਹੈ।
ਤੇ ਤਾਂ ਹੀ ਰੋਜ਼ ਪੜ੍ਹਦੇ ਹੈ ਨਾ, ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਇਹ ਵੀ ਸਰੀਰਕ ਅੰਗਾਂ ਦਾ ਜ਼ਿਕਰ ਹੈ। ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਥਾਉ, ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਥ ਦੇ। ਇਹ ਵਸਤੂ ਕਿਹਨੂੰ ਮਿਲਦੀ ਹੈ? ਜਿਹਦੇ ਤੇ ਪ੍ਰਭੂ ਕਿਰਪਾ ਕਰਦਾ ਹੈ। ਬਹੁਤ ਸਾਰਿਆਂ ਤੇ ਕਿਰਪਾ ਕਰਦਾ ਹੈ। ਨਹੀਂ, ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ। ਵਿਰਲੇ ਹੀ ਹਨ ਜਿਨ੍ਹਾਂ ਤੇ ਪ੍ਰਭੂ ਬਖਸ਼ਿਸ਼ ਕਰਦਾ ਹੈ, ਜੋ ਆਪਣੇ ਆਪ ਨੂੰ ਪਰਾਇਣ ਕਰ ਦਿੰਦੇ ਹਨ, ਆਪਣੇ ਆਪ ਨੂੰ ਸਰੈਂਡਰ ਕਰ ਦਿੰਦੇ ਹਨ। ਅੱਠੇ ਪਹਿਰ ਜੋ ਉਸ ਦੇ ਨਾਮ ਦੇ ਵਿੱਚ ਜੁੜ ਕੇ ਰਹਿੰਦੇ ਹਨ। ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਐ। ਅੱਜ ਸਵੇਰੇ ਵੀ ਵਿਚਾਰ ਹੋ ਰਹੀ ਸੀ, ਆਨੰਦ ਸਾਹਿਬ ਜੀ ਦਾ ਪਾਠ ਹੈ, ਚਾਲੀ ਪੌੜੀਆਂ ਦਾ ਪਾਠ, ਮੁਕੰਮਲ ਪਾਠ ਹੈ। ਪਾਤਸ਼ਾਹ ਨੇ ਬੜੀ ਵਿਚਾਰ ਸਰੀਰਕ ਅੰਗਾਂ ਦੀ ਕੀਤੀ ਹੈ। ਉੱਥੇ ਵੀ ਪਾਤਸ਼ਾਹ ਨੇ ਆਨੰਦ ਸਾਹਿਬ ਦੇ ਵਿੱਚ ਵੀ ਅੱਖਾਂ ਦਾ ਜ਼ਿਕਰ ਕੀਤਾ ਹੈ, ਕੰਨ ਦਾ ਜ਼ਿਕਰ ਕੀਤਾ ਹੈ ਤੇ ਜ਼ੁਬਾਨ ਦਾ ਜ਼ਿਕਰ ਕੀਤਾ ਹੈ। ਪਾਤਸ਼ਾਹ ਕਹਿੰਦੇ, ਇਹ ਸਰਵਣੋ ਮੇਰਿਓ, ਸਰਵਣ ਕੰਨ, ਐ ਮੇਰੇ ਕੰਨੋਂ ਮੇਰੀ ਗੱਲ ਸੁਣੋ, ਸਾਚੇ ਸੁਣਨਾ ਨੋ ਪਠਾਏ। ਸੱਚ ਸੁਣਨ ਵਾਸਤੇ ਤੁਹਾਨੂੰ ਸਰੀਰ ਨਾਲ ਲਾਇਆ, ਐਵੇਂ ਨਹੀਂ ਲਾਇਆ। ਤੁਹਾਡਾ ਇੱਕੋ ਹੀ ਕੰਮ ਹੈ, ਬਸ ਸੱਚ ਸੁਣੋ, ਕੂੜ ਨਾ ਅੰਦਰ ਸੁੱਟੋ, ਨਿੰਦਾ ਚੁਗਲੀ ਨਾ ਅੰਦਰ ਸੁੱਟੋ, ਗੰਦੇ ਭੈੜੇ ਗੀਤ ਨਾ ਅੰਦਰ ਸੁੱਟੋ, ਸੱਚ ਸੁਣੋ। ਇਹ ਸਰਵਣੋ ਮੇਰਿਓ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ, ਸਰੀਰ ਨਾਲ ਲਾਇਆ ਤੁਹਾਨੂੰ ਕਿਉਂ? ਸੁਣੋ ਸਤ ਬਾਣੀ। ਬਈ ਬਾਣੀ ਕਿਉਂ ਸੁਣੀਏ? ਜਿਤ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ। ਸੱਚ ਅਲਖ ਵਡਾਣੀ, ਤਾਂ ਕੀ ਗਤ ਕਹੀ ਨਾ ਜਾਏ। ਕਹੇ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਵੋ, ਸਾਚੈ ਸੁਣਨੈ ਨੋ ਪਠਾਏ। ਤੁਹਾਨੂੰ ਸੱਚ ਸੁਣਨ ਵਾਸਤੇ ਸਰੀਰ ਦੇ ਨਾਲ ਲਾਇਆ ਹੈ। ਪਰ ਕਰਨ ਨਾ ਸੁਣਹੀ ਨਾਦ, ਇਹ ਕੰਨ ਸੁਣਦੇ ਹੀ ਨਹੀਂ। ਇੱਕ ਪਾਤਸ਼ਾਹ ਕਹਿੰਦੇ ਕਿਸ ਕੰਮ ਦੇ ਹਨ? ਰਸਨਾ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਤੂੰ ਪਰਾਏ ਰਸਾਂ ਵਿੱਚ ਖਚਿਤ ਹੋ ਗਈ ਹੈ, ਤੇਰੀ ਪਿਆਸ ਨਹੀਂ ਜਾਂਦੀ। ਪਿਆਸ ਨਾ ਜਾਏ ਹੋਰਤ ਕਿਤੈ, ਜਿੱਚਰ ਹਰ ਰਸ ਪੱਲੇ ਨਾ ਪਾਏ। ਤੇਰੀ ਪਿਆਸ ਨਹੀਂ ਬੁਝਣੀ ਜਿੰਨੀ ਦੇਰ ਤੱਕ ਹਰੀ ਨਾਮ ਦਾ ਰਸ ਨਹੀਂ ਤੂੰ ਆਪਣੇ ਪੱਲੇ ਪਾ ਲੈਂਦੀ, ਉਹਦਾ ਸਵਾਦ ਨਹੀਂ ਚੱਖ ਲੈਂਦੀ। ਹਰ ਰਸ ਪਾਏ ਪੱਲੇ, ਪੀਐ ਹਰ ਰਸ, ਬਹੁੜ ਨ ਤ੍ਰਿਸ਼ਨਾ ਲਾਗੇ ਆਏ। ਇਹੋ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੇ ਜਿਸ ਆਏ। ਕਹੇ ਨਾਨਕ ਹੋਰ ਅਨਰਸ ਸਭ ਵਿਸਰੈ, ਜਾਂ ਹਰ ਵਸੈ ਮਨ ਆਏ। ਇਹ ਵੀ ਸਰੀਰਕ ਅੰਗ ਨੂੰ ਉਪਦੇਸ਼ ਹੈ। ਸੋ ਨੈਣ ਨ ਦੇਖੈ ਸਾਧ, ਸੇ ਨੈਣ ਬਿਹਾਲਿਆ।
ਨੈਣ ਨ ਦੇਖੈ ਸਾਧ ਸੇ ਨੈਣ ਬਿਹਾਲਿਆ। ਨੈਣ ਨ ਦੇਖੈ ਸਾਧ ਸੇ ਨੈਣ ਬਿਹਾਲਿਆ। ਨੈਣ ਨ ਦੇਖੈ ਸਾਧ, ਨੈਣ ਨ ਦੇਖੈ ਸਾਧ, ਨੈਣ ਨ ਦੇਖੈ ਸਾਧ।